ਬੰਦੇ ਮੋਹ ਮੁਹੱਬਤਾਂ ਵਾਲੇ ਜਾਣ ਦਿਨੋਂ ਦਿਨ ਘਟਦੇ, ਹੁਣ ਤਾਂ ਲੋਕ ਸ਼ਮਸ਼ਾਨਾਂ ਵਿੱਚ ਵੀ ਹੱਸਣੋਂ ਨਹੀਂ ਓ ਹਟਦੇ।
ਜਿਵੇਂ ਮੈਂ ਵੇਖ ਰਿਹਾ ਸੀ ਬਾਈ ਰਾਜਵੀਰ ਜਵੰਦਾ ਹੋਰਾਂ ਦਾ ਜਾਣਾ ਬੜਾ ਅਨਫੋਰਚੂਨੇਟ ਸੀ, ਕੋਈ ਸ਼ੱਕ ਨਹੀਂ, ਪੂਰੀ ਦੁਨੀਆ 'ਚ ਵਸਦੇ ਪਰਿਵਾਰਾਂ ਨੇ ਉਹਦਾ ਸੋਗ ਮਨਾਇਆ, ਪਰ ਬਈ ਥੋੜੇ ਦਿਨਾਂ ਬਾਅਦ ਦੀਵਾਲੀ ਸੀ ਤੇ ਲੋਕ ਬਸ ਮੈਂ ਦੇਖਿਆ ਕਿ ਬਹੁਤ ਬਹੁਤ ਥੋੜੇ ਚਿਰ ਭਾਵੁਕ ਵੀ ਬੜੇ ਆ ਸਾਡੇ ਬੰਦੇ, ਪਰ ਥੋੜੇ ਚਿਰ ਬਾਅਦ ਭੁੱਲ ਵੀ ਜਾਂਦੇ ਆ ਚੀਜ਼ਾਂ ਨੂੰ।
ਬਸ। ਉਹ ਭੋਗ ਤੇ ਬੱਚੀ ਨੇ ਬੋਲਿਆ ਜੀ, ਰਾਜਵੀਰ ਦੀ ਬੇਟੀ ਨੇ, ਉਹ ਤੋਂ ਕਾਲਜਾ ਪਾੜਦਾ ਸੀ ਉਹਦੇ ਬੋਲ ਸੁਣ ਕੇ। ਉੱਥੇ ਵੀ ਤੁਸੀਂ ਮਾਫ ਕਰਨਾ, ਫਿਰ ਉਹੀ ਗੱਲ, ਮੈਂ ਲਿਖਣ ਵਾਲਾ ਬੰਦਾ ਸੱਚ ਬੋਲਿਆ ਜਾਂਦਾ। ਉੱਥੇ ਵੀ ਇਹ ਸੀਗਾ ਕਿ ਥੋੜ੍ਹਾ ਜਿਹਾ ਕੈਮਰੇ ਦੇ ਮੂਹਰੇ ਜ਼ਿਆਦੇ ਆ ਜਾਈਏ ਤਾਂ ਜ਼ਿਆਦਾ ਵਧੀਆ।
ਨੰਬਰ ਬਣਾਉਣ ਦੀ ਗੇਮ ਵਾਲੀ ਸੀ।
ਉੱਥੇ ਵੀ ਮਤਲਬ ਦੇਖੋ ਕਿੱਡੀ ਕਹਿਰ ਦੀ ਮੌਤ ਹੋਈ ਸੀਗੀ। ਉੱਥੇ ਵੀ ਇਹ ਚੱਕਰ ਚੱਲ ਰਿਹਾ ਸੀ। ਸ਼ਮਸ਼ਾਨ ਘਾਟ ਦੇ ਵਿੱਚ ਚਿਖਾ ਬਲ ਰਹੀ ਹੈ, ਬੰਦੇ ਪਿੱਛੇ ਖੜੇ ਇੰਨੇ ਉੱਚੀ ਹੱਸ ਰਹੇ, ਮਤਲਬ ਹੱਥਾਂ ਤੇ ਹੱਥ ਸ਼ਕਲ।
ਬਸ ਟਿਕਮਾ ਕਰਨਾ ਹੈ, ਸ਼ਕਲ ਵਿਖਾਉਣਾ ਹੈ ਵੀ ਮੱਥੇ ਲੱਗ ਲਈਏ,
ਉਹ ਯਾਰ ਤੁਸੀਂ ਜੇ ਜਿੱਥੇ ਗਏ ਹੋ, ਜੇ ਨਹੀਂ ਰੋਣਾ ਆਉਂਦਾ ਤਾਂ ਰੋਣ ਵਰਗਾ ਮੂੰਹ ਤਾਂ ਕਰ ਲਓ ਨਾ।
ਮੂੰਹ ਤਾਂ ਕਰ ਲਓ ਕਮ ਸੇ ਕਮ। ਤੁਸੀਂ ਤਾਂ ਇਮੋਸ਼ਨਲ ਬੰਦੇ ਹੋ, ਆਰਟਿਸਟ ਬੰਦੇ ਹੋ ਬਾਈ, ਕਿਵੇਂ ਵੇਖਦੇ ਹੋ ਇਸ ਗੱਲ ਨੂੰ ਕਿ ਬੰਦਾ ਅਫਸੋਸ ਕਰਨ ਆਉਂਦਾ, ਸੰਸਕਾਰ ਤੇ ਆਉਂਦਾ, ਜਾਂਦਿਆਂ ਗੱਡੀ 'ਚ ਗਾਣੇ ਚੱਲਦੇ ਆ?
ਇਹ ਬੜੀਆਂ ਅਸਲ 'ਚ ਬਾਈ ਸੈਂਸਿਟੀਵਿਟੀ ਖਤਮ ਹੋ ਗਈ ਲੋਕਾਂ ਦੀ।
ਵਾਕਈ ਸਹੀ ਗੱਲ।
ਅੱਗੇ ਨਿੱਕੇ ਹੁੰਦਿਆਂ ਕਿਤੇ ਖਬਰ ਸੁਣਨੀ ਮੌਤ ਦੀ ਤਾਂ ਕਿਸੇ ਵੀ ਏਰੀਏ 'ਚ ਫਲਾਨੇ ਥਾਂ ਵੀ ਐਂ ਕਰਕੇ ਮੰਨ ਲਓ ਕੋਈ ਕਤਲ ਹੋ ਗਿਆ ਕਿਸੇ ਦਾ,
ਤੇ 10ਵੇਂ ਪਿੰਡ ਦਾ ਵੀ ਸੋਗ ਮਨਾਉਣਾ।
10ਵੇਂ ਪਿੰਡ ਤੱਕ ਐਂ ਹੋਣਾ ਯਾਰ, ਐਂ ਯਾਰ ਬੰਦਾ ਕਿਵੇਂ ਕਿਸੇ ਨੇ ਮਾਰਤਾ।